PUBLIC VOICE ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਤਸਵੀਰਾਂ ਪਿੰਡ ਰਾਮਗੜ੍ਹ ਸਰਦਾਰਾਂ ਤੋਂ, ਹਲਕਾ ਪਾਇਲ ਦਾ ਇਹ ਪਿੰਡ ਰਾਮਗੜ੍ਹ ਸਰਦਾਰਾਂ, ਜਿੱਥੇ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਮਕਾਨ ਹੈ ਜਿਹੜਾ ਉਸ ਦੀਆਂ ਕੰਧਾਂ ਇਸ ਵੇਲੇ ਡਿੱਗੀਆਂ ਹੋਈਆਂ ਨੇ ਤੇ ਕਾਰਨ ਵੀ ਦੱਸਦੇ ਹਾਂ ਕਿ ਕਾਰਨ ਕੀ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਇਸ ਮਕਾਨ ਨੂੰ ਇੰਨਾ ਨੁਕਸਾਨ ਕਿਉਂ ਪਹੁੰਚਿਆ ਹੈ। ਦੱਸ ਦਈਏ ਕਿ ਮਕਾਨ ਜੋ ਇਸ ਵੇਲੇ ਅੱਧਾ ਹਿੱਸਾ ਢਹਿ ਢੇਰੀ ਹੋ ਚੁੱਕਿਆ ਹੈ। ਨਹਿਰੀ ਵਿਭਾਗ ਦੀ ਜਗ੍ਹਾ ਦੇ ਵਿੱਚ ਤਕਰੀਬਨ ਇਸ ਮਕਾਨ ਮਾਲਕ ਨੇ ਜਿਹੜਾ 11 ਫੁੱਟ ਮਕਾਨ ਜੋ ਪਾਇਆ ਹੋਇਆ ਸੀ, ਪਰ ਕਿਤੇ ਨਾ ਕਿਤੇ ਕੋਰਟ ਦੇ ਵਿੱਚ ਜਿਹੜਾ ਇਹ ਕੇਸ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਨਹਿਰੀ ਵਿਭਾਗ ਦੇ ਜਿਹੜੇ ਕਰਮਚਾਰੀ ਆਉਂਦੇ ਨੇ ਤੇ 11 ਫੁੱਟ ਜਗ੍ਹਾ ਤੱਕ ਜੋ ਵੀ ਉਹਨਾਂ ਦਾ ਏਰੀਆ ਸੀ, ਜੇਸੀਬੀ ਦੀ ਮਦਦ ਦੇ ਨਾਲ ਇਸ ਮਕਾਨ ਨੂੰ ਢਾਹ ਦਿੰਦੇ ਨੇ। ਫਿਲਹਾਲ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮਕਾਨ ਦਾ ਬਾਕੀ ਹਿੱਸਾ ਵੀ ਜਿਹੜਾ ਉਹ ਨੁਕਸਾਨਿਆ ਗਿਆ ਹੈ, ਜੋ 11 ਫੁੱਟ ਤੋਂ ਇਲਾਵਾ ਹੋਰ ਸੀ। ਮਕਾਨ ਦੀ ਛੱਤ ਦੇ ਵਿੱਚ ਦਰਾਰਾਂ ਆ ਚੁੱਕੀਆਂ ਨੇ। ਕਿਤੇ ਨਾ ਕਿਤੇ ਵੱਡਾ ਜਿਹੜਾ ਪਰਿਵਾਰ ਦਾ ਨੁਕਸਾਨ ਹੈ ਤੇ ਨਹਿਰੀ ਵਿਭਾਗ ਹੈ ਜਿਹੜਾ ਉਹ ਆਪਣੀ ਕਾਰਵਾਈ ਕਰਕੇ ਫਿਲਹਾਲ ਇੱਥੋਂ ਕਹਿ ਲਈਏ ਵੀ ਕਾਰਵਾਈ ਕਰ ਰਿਹਾ ਸੀ। ਆਓ ਫਿਰ ਗੱਲਬਾਤ ਵੀ ਕਰਦੇ ਹਾਂ ਅਧਿਕਾਰੀਆਂ ਦੇ ਨਾਲ, ਪਰਿਵਾਰਿਕ ਮੈਂਬਰਾਂ ਦੇ ਨਾਲ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਕਿ ਆਖਰ ਜਿਹੜੀ ਇਹ ਸਾਰੀ ਕਾਰਵਾਈ ਹੈ ਹੋਈ ਕਿਉਂ ਹੈ, ਕੀ ਕਾਰਨ ਹੈ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਕੁਲਜੀਤ ਕੌਰ ਹੈ ਜੀ।
ਕੀ ਕਾਰਨ ਹੈ ਵੀ ਅੱਜ ਤੁਹਾਡਾ ਮਕਾਨ ਜਿਹੜਾ ਢਾਇਆ ਜਾ ਰਿਹਾ?
ਸਾਨੂੰ ਜੀ ਇੱਕ ਹਫ਼ਤੇ ਪਹਿਲਾਂ ਇਹਨਾਂ ਨੇ ਨੋਟਿਸ ਭੇਜਿਆ। ਅਸੀਂ ਉਹ ਨੋਟਿਸ ਨੂੰ ਤੈਅ ਕਰਦੇ ਹੋਏ ਅਸੀਂ ਰੋਪੜ ਵੀ ਜਾ ਕੇ ਆਏ ਆ। ਅਸੀਂ ਆਪਣਾ ਵਕੀਲ ਕਰਿਆ, ਉਹ ਕਹਿੰਦੇ ਜੀ ਵਕਾਲਤਨਾਮੇ ਤੇ ਤੁਹਾਡੇ ਫਾਦਰ ਦੀ ਤਰਫੋਂ ਕੇਸ ਦੁਬਾਰਾ ਰੀਓਪਨ ਹੋਏਗਾ। ਅਸੀਂ ਉਹ ਜੇਲ੍ਹ 'ਚ ਨੇ ਵੀਰੇ, ਠੀਕ ਹੈ ਜੀ, ਤਰਨਤਾਰਨ। ਅਸੀਂ ਅੱਜ ਉਹਨਾਂ ਤੋਂ ਸਾਈਨ ਕਰਵਾ ਕੇ ਅਸੀਂ ਬਾਈ ਹੈਂਡ ਅਸੀਂ ਆਪਣੇ ਵਕੀਲ ਨੂੰ ਸਬਮਿਟ ਕਰਨੇ ਸੀ।
ਠੀਕ ਹੈ ਜੀ।
ਉਹਨਾਂ ਨੇ ਫਾਈਲ ਕਢਾ ਚੁੱਕੀ ਨੇ। ਅਸੀਂ ਫੇਰ ਵੀ ਉਹਨਾਂ ਨੇ 1 ਤਰੀਕ ਦਾ 10 ਟਾਈਮ ਲੈ ਲਿਆ। ਇਹਨਾਂ ਨੂੰ ਫੋਨ ਕਰਾਏ ਨੇ, ਇਹਨਾਂ ਨੇ ਮੰਨਿਆ ਨਹੀਂ। ਇਹਨਾਂ ਜੇਸੀਬੀ ਸਾਡੇ ਉੱਤੇ ਤੱਕ ਚੜਾਉਣ ਨੂੰ ਗਏ ਨੇ, ਸਾਨੂੰ ਸਮਾਨ ਕੱਢਣ ਦਾ ਟਾਈਮ ਨਹੀਂ ਦਿੱਤਾ ਇਹਨਾਂ ਨੇ।
ਕੀ ਤੁਹਾਡੇ ਨਾਲ ਧੱਕਾ ਹੋ ਰਿਹਾ ਜੀ?
ਪੂਰਾ ਧੱਕਾ ਹੋ ਰਿਹਾ ਜੀ, ਪੂਰਾ। ਸਾਰਾ ਪਿੰਡ ਸਾਡੇ ਨਾਲ ਆ ਜੀ ਸਾਡਾ।
ਤੇ ਕੀ ਨਹਿਰੀ ਵਿਭਾਗ ਇਹ ਕਹਿ ਰਿਹਾ ਵੀ ਤੁਹਾਡਾ ਜਿਹੜਾ ਮਕਾਨ ਆ ਉਹਨਾਂ ਦੀ ਜਗ੍ਹਾ ਦੇ ਵਿੱਚ ਹੈ ਜੀ?
ਹਾਂਜੀ, ਕਹਿ ਰਹੇ ਰੈੱਡ ਲਾਈਨ 'ਚ ਆ। ਚਲੋ ਅਸੀਂ ਮੰਨਦੇ ਹਾਂ ਹੋਊਗਾ, ਬਟ ਸਾਨੂੰ ਨਹੀਂ ਪਤਾ ਜੀ।
ਸਾਨੂੰ ਟਾਈਮ ਦੇ ਦਿਓ, ਜਿੰਨਾ ਤੁਹਾਡਾ ਹੋਊਗਾ ਅਸੀਂ ਢਾਹ ਦਾਂਗੇ।
ਕਿੰਨੇ ਸਾਲ ਪਹਿਲਾਂ
ਸਾਨੂੰ ਜੀ ਹੋ ਗਏ 8 ਸਾਲ, 8 ਸਾਲ ਹੋ ਗਏ ਹੋਣਗੇ, 7-8 ਸਾਲ। ਨਹੀਂ, ਇੱਧਰਲਾ ਪਾਏ ਨੂੰ ਸਾਨੂੰ 8 ਸਾਲ ਹੋ ਗਏ, ਇਹ ਸਾਡਾ ਬਹੁਤ ਪੁਰਾਣਾ ਜੀ।
ਠੀਕ ਹੈ ਜੀ।
ਠੀਕ ਆ ਜੀ।
ਰਜਿਸਟਰੀਆਂ ਸਾਡੇ ਕੋਲੇ ਨੇ ਬੇਟਾ।
ਠੀਕ ਆ, ਸਾਰੇ ਸਾਡੇ ਕੋਲ ਸਬਮਿਟ ਵਗੈਰਾ ਸਾਰੇ ਕੋਲ ਸਾਡੇ ਕੋਲ ਕਾਗਜ਼ ਹੈਗੇ ਨੇ, ਅਸੀਂ ਦਿਖਾਇਆ, ਸਾਡੀ ਪੁਲਿਸ ਵਾਲੇ ਨੇ ਇੱਕ ਨਹੀਂ ਮੰਨੀ।
ਨਹੀਂ ਹੋਇਆ।
ਸਾਗਰ ਅਸੀਂ ਕਹਿੰਦੇ ਆ, ਕਹਿੰਦੇ ਇਹਨਾਂ ਦੇ ਪਰਚੇ ਪਾਓ ਚੱਕ ਕੇ ਜਨਾਨੀਆਂ ਤੇ, ਕਹਿੰਦੇ ਇਹਨਾਂ ਨੂੰ, ਕਹਿੰਦੇ ਅੰਦਰ ਪਾਓ ਇਹਨਾਂ ਦੇ ਪਰਚੇ ਪਾ ਕੇ, ਕਹਿੰਦੇ ਤੁਹਾਨੂੰ ਇਹੋ ਜਿਹਾ ਪਰਚਾ ਪਾਵਾਂਗੇ ਤੁਹਾਡੀ ਜ਼ਮਾਨਤ ਨਹੀਂ ਹੋਣੀ ਦੁਬਾਰਾ ਮੁੜ ਕੇ। ਸਾਨੂੰ ਇਹ ਧੱਕੇ ਦਿੱਤੇ ਨੇ ਇਹਨਾਂ ਨੇ, ਔਰ ਨਾ ਸਾਨੂੰ ਇਹਨਾਂ ਨੇ ਸਮਾਨ ਕੱਢਣ ਦਾ ਟਾਈਮ ਦਿੱਤਾ। ਅਸੀਂ ਇਹਨਾਂ ਨੂੰ ਬਾਰ-ਬਾਰ ਉੱਥੋਂ ਫੋਨ ਕਰਾ ਰਹੇ ਹਾਂ ਜੀ ਰੋਪੜ ਤੋਂ ਵੀ ਸਾਨੂੰ 1 ਤਰੀਕ ਦਾ ਟਾਈਮ ਮਿਲ ਚੁੱਕਿਆ। ਨਹੀਂ, 1 ਤਰੀਕ ਦਾ ਟਾਈਮ ਸਾਨੂੰ ਮਿਲ ਚੁੱਕਿਆ, ਪਰ ਇਹਨਾਂ ਨੇ ਮੰਨੀ ਨਹੀਂ ਜੀ।
ਅਸੀਂ ਮੰਨਦੇ ਹਾਂ ਜੇ ਸਾਡਾ ਆਉਂਦਾ, ਦੋਰਾਹੇ ਤੱਕ ਤੋਂ ਆਉਂਦਾ। ਸਾਡੀ ਮਿਹਨਤੀ ਕਰਦੇ ਲਿਆਓ, ਅਸੀਂ ਸਾਰੇ ਕੱਢਾਂਗੇ। ਠੀਕ ਆ ਜੀ, ਸਾਡਾ ਕੱਲਾ ਘਰ ਤਾਂ ਨਹੀਂ ਆਉਂਦਾ, ਅਸੀਂ ਕੱਲਿਆਂ ਨੇ ਤਾਂ ਨਹੀਂ ਪਾਇਆ ਹੋਇਆ। ਉੱਥੇ ਤੱਕ ਜਾ ਕੇ ਦੇਖੋ ਜੀ, ਪਿੰਡ ਦੇ ਸਾਰੇ ਘਰ ਐ ਹੀ ਨੇ, ਤੁਹਾਨੂੰ ਪਤਾ ਹੀ ਹੈ ਪਹਿਲਾਂ ਦੇ।
ਉਹ ਚਲੋ ਅਸੀਂ ਜਦ ਵੀ ਛੱਡ ਦਾਂਗੇ ਸਰਕਾਰੀ।
ਅਸੀਂ ਆਏ ਕਿਹਾ ਜੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ, ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਬਣਦੀ ਵੀ ਹੈ ਜਗ੍ਹਾ, ਅਸੀਂ ਕੰਧ ਕਰ ਲਾਂਗੇ, ਵੀ ਸਾਡਾ ਜਲੂਸ ਨਾ ਕੱਢੋ, ਅਸੀਂ ਆਪਣੀ ਕੰਧ ਕਰਕੇ ਅਸੀਂ ਖਾਲੀ ਆਪੇ ਹੀ ਕਰਾਂਗੇ। ਇਹਨਾਂ ਨੇ ਸਾਡੀ ਇੱਕ ਨਹੀਂ ਮੰਨੀ, ਅਸੀਂ ਇਹਨਾਂ ਦੇ ਪੈਰੀਂ ਹੱਥ ਵੀ ਲਾਏ ਨੇ। ਉੱਤੋਂ ਪੁਲਿਸ ਵਾਲੇ ਕਹਿੰਦੇ ਨੇ ਜੇ ਨਾ ਮੰਨੇ ਤੁਹਾਡੇ ਤੇ ਇਹੋ ਜਿਹਾ ਕੇਸ ਪਾਵਾਂਗੇ, ਦੁਬਾਰਾ ਤੂੰ ਕਹਿੰਦਾ ਨਿਕਲਣਾ ਨਹੀਂ ਜੇਲ੍ਹ ਚੋਂ।
ਕੀ ਨਾਮ ਹੈ ਜੀ ਤੁਹਾਡਾ?
ਬਲਦੇਵ ਸਿੰਘ ਜੀ।
ਕੀ ਕਾਰਨ ਹੈ ਵੀ ਅੱਜ?
ਕੀ ਕਾਰਨ ਆ ਜੀ? ਠੀਕ ਆ ਜੀ, ਇਹ ਜਿਹੜਾ ਕੁਝ ਕਹਿੰਦੇ ਨੇ ਉਹ ਤਾਂ ਠੀਕ ਆ ਜੀ। ਵੀ ਅਸੀਂ ਕਹਿੰਦੇ ਆ ਵੀ ਸਾਨੂੰ 2-4 ਦਿਨਾਂ ਦਾ ਟਾਈਮ ਦੇ ਦੇਣ, ਵੀ ਜੇਸੀਬੀ ਨਾਲ ਨਾ ਢਾਉਣ, ਅਸੀਂ ਆਪਦਾ ਹੌਲੀ ਹੌਲੀ ਢਾਹ ਕੇ ਆਪਦੀ ਕੰਧ ਕਰ ਲਾਂਗੇ। ਵੀ ਜਿੰਨਾ ਇਹਨਾਂ ਦਾ ਫੁੱਟ ਆਉਂਦੇ ਨੇ, 11 ਫੁੱਟ ਆਉਂਦਾ, 12 ਫੁੱਟ ਆਉਂਦਾ, ਅਸੀਂ ਇਹਨਾਂ ਨੂੰ ਮਿਣ ਕੇ ਛੱਡ ਦਾਂਗੇ। ਸਾਡਾ ਇਹੀ ਕਹਿਣਾ ਵੀ ਜੇਸੀਬੀ ਨਾਲ ਨਾ ਢਾਉਣ ਇਹ, ਅਸੀਂ ਆਪ ਢਾਹ ਸਕਦੇ ਆ। ਅਸੀਂ ਪੰਚਾਇਤ ਤੇ ਲਿਖਵਾ ਲੈਂਦੇ ਆ, ਜਿੰਨੇ ਦਿਨਾਂ ਦੀ ਇਹ ਮੋਹਲਤ ਲੈਣਗੇ ਅਸੀਂ ਇਹਨਾਂ ਨੂੰ ਦੇ ਦਿੰਦੇ ਆ।
ਪੰਚਾਇਤ ਨੇ ਵੀ ਕਿਹਾ ਜੀ, ਮੰਨਿਆ।
ਕਹਿ ਕੀ ਰਿਹਾ ਜੀ?
ਇਹ ਧੱਕਾ ਹੀ ਹੋ ਰਿਹਾ ਜੀ, ਪ੍ਰਸ਼ਾਸਨ ਹੋਰ ਕੀ ਕਰ ਰਿਹਾ? ਜਦ ਜੇਸੀਬੀ ਵਾੜਤੀ ਘਰੇ, ਹਜੇ ਕੋਈ ਕਸਰ ਰਹਿ ਗਈ?
ਅੱਜ ਤੱਕ ਦੇਖਿਆ ਜੀ ਤੁਸੀਂ?
ਸਮਾਨ ਅੰਦਰ ਪਿਆ ਜੀ, ਇਹਦਾ ਸਮਾਨ ਵੀ ਨਹੀਂ ਚੱਕਣ ਦਿੰਦੇ।
ਚੱਕਣ ਦਿੱਤਾ ਇਹਨਾਂ ਨੇ। ਖੜੇ ਨੇ ਗੇਟ ਲਾਈ ਮੂਹਰੇ, ਉਹ ਦੇਖੋ ਗੇਟ ਲਾਈ ਖੜੇ ਨੇ ਜੀ।
ਸਮਾਨ ਵੀ ਨਹੀਂ ਚੱਕਣ ਦਿੰਦੇ।
ਜੇ ਅਸੀਂ ਕਹਿੰਦੇ ਆ, ਕਹਿੰਦੇ ਤੁਹਾਡੇ ਤੇ ਇਹੋ ਜਿਹੇ ਪਰਚੇ ਪਾਵਾਂਗੇ, ਤੁਸੀਂ ਨਿਕਲਣਾ ਨਹੀਂ।
ਕਿੰਨਾ ਕੁ ਹਿੱਸਾ ਆਉਂਦਾ ਤੁਹਾਡਾ ਮਕਾਨ ਦਾ ਜਿਹੜਾ ਨਹਿਰੀ ਵਿਭਾਗ ਦੀ?
ਨਹਿਰੇ 11 ਫੁੱਟ ਆਉਂਦਾ ਜੀ।
11 ਫੁੱਟ ਕਹਿੰਦੇ ਨੇ ਜੀ।
ਤੇ ਉਸ ਤੋਂ ਬਾਅਦ ਜੇਕਰ ਤੁਹਾਡਾ ਮਕਾਨ ਸਾਰਾ ਲੈਂਟਰ ਗਿਰਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਬਾਰੇ ਜੀ ਅਸੀਂ ਦੇਖੋ
ਸਾਡਾ ਹਰਜਾਨਾ ਦਿੱਤਾ ਜਾਵੇ।
ਇੱਕ ਮਿੰਟ ਜੀ, ਦੇਖੋ ਸਾਡਾ ਛੱਡ ਦੇਣਾ, ਜੇ ਤੇੜ ਵੀ ਆ ਗਈ ਅਸੀਂ ਇਹਨਾਂ ਤੇ ਹਰਜਾਨਾ ਭਰਾਵਾਂਗੇ।
ਸਾਡਾ ਹਰਜਾਨਾ ਸਾਰਾ ਭਰਨ ਜੀ ਫਿਰ।
ਕੀ ਪੰਚਾਇਤ ਮੈਂਬਰ, ਪੰਚਾਇਤ ਤੁਹਾਡੇ ਨਾਲ ਹੈ ਜੀ?
ਪੰਚਾਇਤ ਸਾਡੇ ਨਾਲ ਆ। ਪੰਚਾਇਤ ਨੇ ਜੀ ਬਹੁਤ ਮਿੰਨਤਾਂ ਕਰੀਆਂ ਇਹਨਾਂ ਦੀਆਂ, ਬਾਹਲੀਆਂ ਬਹੁਤ ਬੇਹੱਦ ਮਿੰਨਤਾਂ ਕਰੀਆਂ ਨੇ ਵੀ ਇਹ ਛੱਡ ਦਿਓ ਜੀ, ਸਾਨੂੰ 4 ਦਿਨਾਂ ਦੀ ਮੋਹਲਤ ਦੇ ਦਿਓ। ਪੰਚ ਸਾਹਿਬ ਨੇ ਵੀ ਇੱਕਣ ਕਿਹਾ ਵੀ ਮੇਰੀ ਜਗ੍ਹਾ ਨਹੀਂ ਖਰੀਦ ਰਹੇ ਉੱਥੋਂ ਫੁੱਟ ਜਿੰਨੇ ਇਹਨਾਂ ਦੀ ਜਗ੍ਹਾ ਆਉਂਦੀ ਆ, ਵੀ ਸਾਨੂੰ 4 ਦਿਨ ਦੇ ਦਿਓ। ਇਹਨਾਂ ਨੇ ਜਣੀ ਦੀ ਕੋਈ ਨਹੀਂ ਸੁਣੀ, ਇਹਨਾਂ ਨੇ ਜੇਸੀਬੀ ਧੱਕੇ ਨਾਲ ਵਾੜ ਹੀ ਦਿੱਤੀ ਵਿੱਚ ਆਹੀ।
ਕੀ ਨਾਮ ਹੈ ਸਰ ਤੁਹਾਡਾ ਜੀ?
ਵਿਕਾਸ ਜੀ, ਨਾਇਬ ਤਹਿਸੀਲਦਾਰ ਮਲੌਦ, ਰਾਮਗੜ੍ਹ ਸਰਦਾਰਾਂ ਵਿੱਚ। ਨਹੀਂ ਨਹੀਂ, ਡੀਸੀ ਸਾਹਿਬ ਦੇ ਆਰਡਰ ਆਏ ਨੇ। ਮੈਂ ਡਿਊਟੀ ਮੈਜਿਸਟ੍ਰੇਟ ਇੱਥੇ, ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ। ਬਾਕੀ ਕਬਜ਼ਾ ਜਿਹੜਾ ਨਹਿਰੀ ਮਹਿਕਮੇ ਨੇ ਲੈਣਾ, ਜ਼ਿਲ੍ਹੇਦਾਰ ਸਾਹਿਬ ਹੈਗੇ ਨੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਉਹਨਾਂ ਦੀ ਕਾਰਵਾਈ ਦਾ।
ਇਹਦਾ ਪਹਿਲਾਂ ਕੋਈ ਕੇਸ ਚੱਲਦਾ ਆ ਰਿਹਾ ਜੀ?
ਮੈਨੂੰ ਇਹਦੇ ਬਾਰੇ ਕੋਈ ਨਹੀਂ, ਮੈਨੂੰ ਤਾਂ ਇਹ ਹੈ ਡੀਸੀ ਸਾਹਿਬ ਨੇ ਮੈਨੂੰ ਇੱਥੇ ਡਿਊਟੀ ਮੈਜਿਸਟ੍ਰੇਟ ਲਗਾਇਆ, ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ ਮੈਂ। ਜ਼ਿਲ੍ਹੇਦਾਰ ਸਾਹਿਬ ਨੂੰ ਸਾਰੀ ਡਿਟੇਲ ਪਤਾ ਹੈ ਜੀ, ਉਹਨਾਂ ਨੂੰ ਪੁੱਛੋ।
ਤੇ ਹੁਣ ਸਰ ਜੋ ਮਕਾਨ ਢਾਇਆ ਜਾ ਰਿਹਾ, ਜੇਕਰ ਨਹਿਰੀ ਵਿਭਾਗ ਤੋਂ ਇਲਾਵਾ ਉਹਨਾਂ ਦੇ ਦੂਸਰੇ ਮਕਾਨ ਨੂੰ ਜਿਹੜੀ ਕੋਈ ਨੁਕਸਾਨਦੇਹੀ ਹੁੰਦੀ ਹੈ ਤਾਂ ਕੀ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਉਸ ਚੀਜ਼ ਦੀ?
ਨਹੀਂ, ਇਹ ਆਪਣਾ ਜ਼ਿਲ੍ਹੇਦਾਰ ਸਾਹਿਬ ਦੱਸ ਸਕਦੇ ਨੇ, ਮੈਂ ਆਪਣੀ ਡਿਊਟੀ ਕਰ ਰਿਹਾ ਇੱਥੇ ਤੇ ਬਾਕੀ ਉਹਨਾਂ ਦੇ।
ਤੇ ਆਏ ਹੋ, ਮਤਲਬ ਇਸ ਲਈ ਤੁਹਾਨੂੰ
ਹਾਂ, ਨਹੀਂ ਨਹੀਂ, ਉਹ ਉਹੀ ਦੱਸ ਸਕਦੇ ਨੇ, ਉਹਨਾਂ ਦੀ ਜ਼ਮੀਨ ਹੈ, ਉਹ ਮਾਲਕ ਨੇ, ਉਹ ਕਬਜ਼ਾ ਲੈ ਰਹੇ ਨੇ। ਮੈਂ ਲਾਅ ਐਂਡ ਆਰਡਰ ਮੇਨਟੇਨ ਕਰ ਰਿਹਾ ਇੱਥੇ।
ਓਕੇ।
Thank you.
Surinder Singh ji.
ਤੁਹਾਡੀ ਡੈਜ਼ਿਗਨੇਸ਼ਨ ਕੀ ਹੈ ਸਰ?
ਜ਼ਿਲ੍ਹੇਦਾਰ।
ਅੱਜ ਜਿਹੜੀ ਕਾਰਵਾਈ ਹੋ ਰਹੀ ਹੈ, ਕਿਸ ਆਧਾਰ ਤੇ ਹੋ ਰਹੀ ਹੈ ਤੇ ਕਾਰਨ ਕੀ ਹੈ ਵੀ ਇਹਨਾਂ ਦਾ ਮਕਾਨ ਢਾਇਆ ਜਾ ਰਿਹਾ?
ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸਾਡੇ ਇਰੀਗੇਸ਼ਨ ਡਿਪਾਰਟਮੈਂਟ ਦੀ ਜਗ੍ਹਾ ਤੇ।
ਕੀ ਇਸ ਪਿੰਡ ਦੇ ਵਿੱਚ ਇੱਕ ਮਕਾਨ ਹੀ ਐਸਾ ਜੀ ਜਿਹਦਾ ਕਬਜ਼ਾ ਕੀਤਾ ਹੋਇਆ, ਹੋਰ ਕੋਈ ਨਹੀਂ ਹੈਗਾ ਸਰ?
ਸਾਡੇ ਕੋਲੇ ਤੇ ਕੋਰਟ ਦੇ ਆਰਡਰ ਆਏ ਆ, ਕੋਰਟ 'ਚ ਕੇਸ ਚੱਲਿਆ ਤੇ ਕੋਰਟ ਦੇ ਆਰਡਰਾਂ ਤੇ ਅਸੀਂ ਆਏ ਹਾਂ।
ਤੇ ਕਿੰਨੇ ਫੁੱਟ ਜਗ੍ਹਾ ਸਰ ਜੋ ਨਹਿਰੀ ਵਿਭਾਗ ਦੀ ਜਗ੍ਹਾ ਦੇ ਵਿੱਚ ਆਈ ਹੈ?
11 ਫੁੱਟ।
11 ਫੁੱਟ ਹੈ।
ਹਾਂਜੀ।
ਤੇ ਜੇਕਰ ਇਹਨਾਂ ਦਾ ਬਾਕੀ ਮਕਾਨ ਨੁਕਸਾਨਿਆ ਜਾਂਦਾ ਹੈ ਤਾਂ ਕੀ ਜ਼ਿੰਮੇਵਾਰੀ ਬਣਦੀ ਹੈ ਤੁਹਾਡੀ ਵੀ ਹਰਜਾਨਾ ਵਗੈਰਾ ਇਹਨਾਂ ਨੂੰ ਮਿਲੇਗਾ ਜੀ?
ਦੇਖੋ, ਇਹਨਾਂ ਨੂੰ ਕਾਫੀ ਟਾਈਮ ਦਿੱਤਾ ਅਸੀਂ, ਨੋਟਿਸ ਪਹਿਲਾਂ ਦਿੱਤੇ ਆ ਵੀ ਇਹਨੂੰ ਕਬਜ਼ੇ ਨੂੰ ਖਾਲੀ ਕਰ ਦਿਓ।
ਕਿੰਨੇ ਕੁ ਨੋਟਿਸ ਭੇਜੇ ਨੇ ਸਰ ਤੁਹਾਡੇ ਵੱਲੋਂ ਪਹਿਲਾਂ?
ਪੰਜ ਨੋਟਿਸ ਤਾਂ ਉੱਥੇ ਕੋਰਟ, ਪੰਜ ਨੋਟਿਸ ਤਾਂ ਇਹਨਾਂ ਨੂੰ ਕੋਰਟ ਦੇ ਆਏ ਆ ਤੇ ਦੋ ਨੋਟਿਸ ਹੁਣ ਦੇ ਕੇ ਗਏ ਆ ਅਸੀਂ ਇਹਨਾਂ ਨੂੰ, ਮਤਲਬ ਫੈਸਲਾ ਹੋਣ ਤੋਂ ਬਾਅਦ ਫਿਰ।
ਮਕਾਨ ਮਾਲਕ ਕਹਿ ਰਹੇ ਨੇ ਵੀ ਹਲੇ ਸਾਡਾ ਕੇਸ ਜਿਹੜਾ ਕਹਿ ਦਈਏ ਵੀ ਕੋਰਟ ਆਫ ਕੰਟੈਕਟ ਚੱਲ ਰਿਹਾ ਜੀ।
ਨਹੀਂ ਨਹੀਂ, ਕੋਰਟ ਦੇ ਆਰਡਰ ਹੋਏ ਆ, ਅਸੀਂ ਕੋਰਟ ਦੇ ਆਰਡਰਾਂ ਤੇ ਹੀ ਆਏ ਆ। ਅਸੀਂ ਇਹਨਾਂ ਨੂੰ ਕਿਹਾ ਕੋਈ ਸਟੇ ਵਗੈਰਾ ਹੈ ਨਹੀਂ, ਨਹੀਂ ਇਹਨਾਂ ਕੋਲ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ 11 ਫੁੱਟ ਕਬਜ਼ਾ ਲੈਣ ਦੀ ਕਾਰਵਾਈ ਚੱਲਦੀ ਹੈ ਸਾਡੀ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਏਐਸਆਈ ਸੋਹਣ ਸਿੰਘ ਆ ਜੀ। ਮੈਂ ਥਾਣਾ ਮਲੌਦ ਵਿਖੇ ਤੈਨਾਤ ਹਾਂ।
ਜੀ, ਤੇ ਅੱਜ ਜੋ ਰਾਮਗੜ੍ਹ ਸਰਦਾਰਾਂ ਦੇ ਵਿੱਚ ਨਹਿਰੀ ਵਿਭਾਗ ਦੁਆਰਾ ਜਗ੍ਹਾ ਖਾਲੀ ਕਰਵਾਈ ਜਾ ਰਹੀ ਹੈ, ਕਾਰਨ ਕੀ ਹੈ ਜੀ? ਦੱਸੋਗੇ ਥੋੜ੍ਹਾ ਜਿਹਾ?
ਕਾਰਨ ਇਹ ਹੈ ਜੀ, ਇਹਨਾਂ ਵੱਲੋਂ ਜਿਹੜੀ ਸਰਕਾਰ ਦੀ ਨਹਿਰੀ ਵਿਭਾਗ ਦੀ ਜਗ੍ਹਾ 11 ਫੁੱਟ ਜਗ੍ਹਾ, ਉਹ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਜੀ।
ਤੇ ਸਰਦਾਰ ਸੁਰਿੰਦਰ ਸਿੰਘ ਜੀ ਜ਼ਿਲ੍ਹੇਦਾਰ ਅਫਸਰ ਤੇ ਸਰਦਾਰ ਵਿਕਾਸਦੀਪ ਜੀ ਨਾਇਬ ਤਹਿਸੀਲਦਾਰ ਸਾਹਿਬ, ਜਿਹੜੇ ਮੈਜਿਸਟਰੇਟ ਸਾਹਿਬ ਨੇ, ਇੱਥੇ ਮੌਕੇ ਤੇ ਆਏ ਨੇ।
ਜੀ।
ਮੈਂ ਉਹਨਾਂ ਨਾਲ ਬਤੌਰ ਸਿਕਿਉਰਿਟੀ ਇੱਥੇ ਆਇਆ। ਉਹ ਜਿਹੜੀ ਆਪਣੀ ਕਾਰਵਾਈ ਕਰ ਰਹੇ ਨੇ, ਮੈਂ ਬਤੌਰ ਸਿਕਿਉਰਿਟੀ ਆਪਣਾ ਕੰਮ ਕਰ ਰਿਹਾ।
ਕੁਛ ਕੁ ਪਰਿਵਾਰਕ ਮੈਂਬਰਾਂ ਦਾ ਐਲੀਗੇਸ਼ਨ ਨੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿ ਸਾਨੂੰ ਧਮਕਾਇਆ ਵੀ ਜਾ ਰਿਹਾ ਤੇ ਸਾਨੂੰ ਸਮਾਨ ਚੱਕਣ ਦਾ ਮੌਕਾ ਵੀ ਨਹੀਂ ਦਿੱਤਾ ਜੀ।
ਸਮਾਨ ਦੇਖੋ ਜੀ, ਸਮਾਨ ਤਾਂ ਅਸੀਂ ਆਪ ਚੁਕਾਇਆ ਨਾਲ ਲੱਗ ਕੇ, ਜਿਹੜਾ ਸਮਾਨ ਆ ਉਹ ਆਪ ਚੁਕਾਇਆ ਜੀ। ਹੁਣ ਸਰਕਾਰ ਨੇ ਹੁਕਮਾਂ ਦੀ ਅਸੀਂ ਤਾਂ ਪਾਲਣਾ ਕਰਾਉਣੀ ਆ, ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਾਉਣੀ ਆ। ਸਮਾਨ ਅਸੀਂ ਜੋ ਵੀ ਇਹਨਾਂ ਦਾ ਸਮਾਨ ਸੀ, ਅਸੀਂ ਆਪ ਖੁਦ ਨਾਲ ਲੱਗ ਕੇ ਚੁਕਾਇਆ ਉਹਨਾਂ ਦਾ।
ਕਿੰਨੇ ਕੁ ਵਜੇ ਤੋਂ ਚੱਲ ਰਿਹਾ ਜੀ ਇਹ ਜਿਹੜਾ ਖਾਲੀ ਕਰਵਾਉਣ ਦਾ?
ਤਕਰੀਬਨ ਹੁਣ ਤੋਂ ਤਕਰੀਬਨ 2 ਘੰਟੇ ਦੀ ਸਮਾਂ ਹੋ ਗਿਆ, ਤਕਰੀਬਨ 2 ਘੰਟੇ ਦਾ ਸਮਾਂ ਹੋ ਗਿਆ ਚੱਲਦਿਆਂ ਨੂੰ।
ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਵੇਖਣ ਨੂੰ ਮਿਲਿਆ। ਪਰਿਵਾਰਕ ਮੈਂਬਰ ਜਿਹੜੇ ਅੱਥਰੂ ਵਹਾ ਰਹੇ ਸੀ ਤੇ ਵਹਾਉਣ ਵੀ ਕਿਉਂ ਨਾ, ਕਿਉਂਕਿ ਉਹਨਾਂ ਦਾ ਜਿਹੜਾ ਆਸ਼ੀਆਨਾ ਹੈ, ਉਹਨਾਂ ਦਾ ਮਕਾਨ ਜੋ ਮਿਹਨਤ ਦੇ ਨਾਲ ਬਣਾਇਆ ਸੀ, ਉਹ ਇਸ ਵੇਲੇ ਢਹਿ ਢੇਰੀ ਹੋ ਚੁੱਕਿਆ ਹੈ। ਫਿਲਹਾਲ ਬਾਕੀ ਜੋ ਕਹਿ ਲਈਏ ਜਿਹੜੀ ਕਾਰਵਾਈ ਸੀ, ਉਹ ਨਹਿਰੀ ਵਿਭਾਗ ਦੇ ਮੁਲਾਜ਼ਮਾਂ ਨੇ ਆਪਣੀ ਕਰ ਦਿੱਤੀ ਹੈ। ਮਕਾਨ ਹੈ ਜਿਹੜਾ ਉਹ ਢਾਹ ਦਿੱਤਾ ਗਿਆ ਹੈ ਤੇ ਤੁਸੀਂ ਸੁਣਿਆ ਕਿ ਨਹਿਰੀ ਵਿਭਾਗ ਦੇ ਕਰਮਚਾਰੀਆਂ ਨੇ ਜੋ ਬਿਆਨ ਦਿੱਤਾ, ਉਸ ਵਿੱਚ ਕਿਹਾ ਹੈ ਕਿ ਜਿਹੜੀ ਸਾਡੀ ਕਾਰਵਾਈ ਸੀ, ਅਸੀਂ ਤਾਂ ਸਿਰਫ ਉਸ ਦੇ ਉੱਤੇ ਫੁੱਲ ਚੜਾਏ ਨੇ। ਕੋਰਟ ਦੇ ਜੋ ਆਰਡਰ ਸੀ, ਅਸੀਂ ਸਿਰਫ ਉਹਨਾਂ ਨੂੰ ਹੀ ਮੰਨਿਆ ਹੈ। ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸਾਨੂੰ ਸਮਾਂ ਵੀ ਨਹੀਂ ਦਿੱਤਾ ਗਿਆ ਹੈ ਕਿ ਅਸੀਂ ਆਪਣਾ ਜੋ ਸਮਾਨ ਹੈ, ਕੀਮਤੀ ਸਮਾਨ ਹੈ, ਘਰ ਤੋਂ ਬਾਹਰ ਕੱਢ ਲਈਏ। ਤੇ ਕਾਫੀ ਹਿੱਸਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੋ ਨੁਕਸਾਨਿਆ ਗਿਆ ਹੈ ਤੇ ਵੱਡਾ ਨੁਕਸਾਨ ਹੈ। ਤੇ ਹੁਣ ਪਰਿਵਾਰਕ ਮੈਂਬਰ ਨੇ ਹੌਲੀ ਹੌਲੀ ਸਮਾਨ ਜਿਹੜਾ ਆਪਣਾ ਇਕੱਠਾ ਵੀ ਕਰ ਰਹੇ ਨੇ। ਕਿਤੇ ਨਾ ਕਿਤੇ ਇੱਕ ਇਨਸਾਨ ਦੁਆਰਾ ਜਿਹੜਾ ਆਪਣਾ ਆਸ਼ੀਆਨਾ ਬੜੀ ਮਿਹਨਤ ਦੇ ਨਾਲ ਬਣਾਇਆ ਜਾਂਦਾ ਤੇ ਜੇ ਢਾਹ ਦੇਵੇ ਤਾਂ ਬੜਾ ਦੁੱਖ ਲੱਗਦਾ। ਫਿਲਹਾਲ ਜਿਹੜਾ ਮਾਮਲਾ ਹੈ ਉਹ ਕੋਰਟ ਦੇ ਵਿੱਚ ਵੀ ਚੱਲ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਇਸ ਤਰ੍ਹਾਂ ਪ੍ਰਸ਼ਾਸਨ ਨੇ, ਇਹ ਨਹਿਰੀ ਵਿਭਾਗ ਨੇ ਜਿਹੜੀ ਜਗ੍ਹਾ ਖਾਲੀ ਕਰਵਾਈ ਹੈ, ਕਿ ਹੋਰ ਮਕਾਨ ਵੀ ਉਸ ਦੀ ਰੇਂਜ ਦੇ ਵਿੱਚ ਆਉਂਦੇ ਨੇ, ਕਿ ਹੋਰ ਮਕਾਨਾਂ ਉੱਤੇ ਵੀ ਐਸੇ ਤਰ੍ਹਾਂ ਕਾਰਵਾਈ ਕਰਦੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।